ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਆਪਣਾ ਖਿਆਲ ਰੱਖ ਰਹੇ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ, ਦਿਲੋਂ ਧੰਨਵਾਦ ਜੀ, ਜਿਨ੍ਹਾਂ ਨੇ ਵੀ ਮੇਰਾ ਸਟਾਕ ਕਲੀਅਰ ਕਰਵਾਇਆ। ਹਾਲਾਂਕਿ ਉਹ ਕੋਈ ਪੁਰਾਣਾ ਸਟਾਕ ਨਹੀਂ ਸੀਗਾ, ਪਰ ਕਈ ਵਾਰ ਕੀ ਹੁੰਦਾ ਕਿ ਬਿਲਕੁਲ ਫਰੈਸ਼ ਆਰਟੀਕਲ ਸੀਗੇ ਜਿਹੜੇ ਮੈਨੂੰ ਡਿਸਕਾਊਂਟ ਦੇ ਉੱਪਰ ਦੇਣੇ ਪਏ। ਬਸ ਤੁਹਾਨੂੰ ਪਤਾ ਹੀ ਹੈ ਮੇਰੀਆਂ ਮਜਬੂਰੀਆਂ ਦਾ, ਕਈ ਵਾਰ ਮੇਰਾ ਹਸਪੀਟਲ ਦਾ ਸਫ਼ਰ ਜ਼ਿਆਦਾ ਹੁੰਦਾ ਮੇਰੀ ਲਾਈਫ ਦੇ ਵਿੱਚ ਨਾ, ਹਸਪੀਟਲ ਦਾ ਸਫ਼ਰ ਮੈਨੂੰ ਜ਼ਿਆਦਾ ਤੈਅ ਕਰਨਾ ਪਿਆ। ਕੋਰਟਾਂ ਕਚਹਿਰੀਆਂ ਤੁਸੀਂ ਸਭ ਜਾਣਦੇ ਹੀ ਹੋ ਕਿਸ ਤਰ੍ਹਾਂ ਦਾ ਮੇਰਾ ਸ਼ਡਿਊਲ ਹੈ ਲਾਈਫ ਦਾ। ਸੋ ਕਈ ਵਾਰ ਮੈਂ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਸਟਾਕ ਹੈ ਜਿਹੜਾ ਉਹ ਜਮ੍ਹਾਂ ਕਰ ਲੈਂਦੀ ਹਾਂ ਤੇ ਫਿਰ ਮੈਨੂੰ ਉਸ ਨੂੰ ਕਲੀਅਰ ਉਸ ਟਾਈਮ ਤੇ ਕਰਨਾ ਪੈਂਦਾ ਜਦੋਂ ਮੈਨੂੰ ਉਸ ਸਟਾਕ ਨੂੰ ਕਲੀਅਰ ਕਰਨ ਦਾ ਟਾਈਮ ਨਹੀਂ ਮਿਲਦਾ। ਸੋ ਮੈਂ ਹਸਪੀਟਲ ਦੇ ਵਿੱਚ ਸੀਗੀ, ਹਸਪੀਟਲ ਦੇ ਵਿੱਚੋਂ ਘਰੇ ਆਈ ਹਾਂ, ਹੁਣ ਫ੍ਰੀ ਹਾਂ, ਹਫਤੇ ਦੇ ਕੁਝ ਕੁ ਬਿਹਤਰੀ ਹੈ। ਇਸ ਦਾ ਵਲੌਗ ਹੀ ਸ਼ੂਟ ਕਰ ਰਹੀ ਹਾਂ। ਨੈਕਸਟ ਮੈਂ ਹਸਪੀਟਲ ਦਾ ਸਾਰਾ ਮਿਕਸ ਕਰਕੇ ਮੈਂ ਵਲੌਗ ਲੈ ਕੇ ਆ ਰਹੀ ਹਾਂ। ਵਲੌਗ ਕਹਿ ਲਓ ਜਾਂ ਵੀਡੀਓ ਕਹਿ ਲਓ, ਆਪਣੀ ਜੋ ਪਰਸਨਲ ਵੀਡੀਓਜ਼ ਹੁੰਦੀਆਂ, ਤੇ ਇਸ ਤਰ੍ਹਾਂ ਦੀ ਵੀਡੀਓਜ਼ ਤੁਹਾਨੂੰ ਦੇਖਣ ਨੂੰ ਹੁਣ ਮਿਲਣਗੀਆਂ ਸ਼ਾਇਦ। ਤੇ ਆਹ ਸੂਟਾਂ ਵਾਲੀ ਵੀਡੀਓ ਹੈ ਜਿਹੜੀ, ਇਹਦੇ ਵਿੱਚ ਜਿੰਨੇ ਕੁ ਆਰਟੀਕਲ ਬਚੇ ਹੋਏ ਆ ਨਾਲ ਨਾਲ ਮੈਂ ਉਹ ਵੀ ਸੋਚ ਰਹੀ ਹਾਂ ਤੁਹਾਨੂੰ ਸ਼ੇਅਰ ਕਰਦੇ ਹਾਂ। ਪਿਛਲੇ ਆਪਾਂ ਲਾਸਟ ਦੇ ਵਿੱਚ ਜਿਹੜੇ ਲਾਸਟ ਵੀਡੀਓ ਦੇ ਵਿੱਚ, ਪਿਛਲੀ ਵੀਡੀਓ 'ਚ ਆਪਾਂ ਪਿੱਛੇ ਜੇ ਸੂਟ ਦੇਖੇ ਸੀ ਲਾਸਟ ਵਾਲੇ, ਉਹ ਤੁਹਾਨੂੰ ਮੈਂ ਪ੍ਰੋਪਰ ਖੋਲ੍ਹ ਕੇ ਸੂਟ ਨਹੀਂ ਦਿਖਾ ਸਕੀ ਸੀ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਗਈ ਸੀ ਤੇ ਉਹਨਾਂ ਨੂੰ ਦਿਖਾਉਣ ਦਾ ਥੋੜ੍ਹਾ ਖੁੱਲ੍ਹਾ ਸਮਾਂ ਚਾਹੀਦਾ ਸੀ, ਇਸ ਲਈ ਮੈਂ ਇੱਕ ਸੂਟ ਹੀ ਤੁਹਾਨੂੰ ਖੋਲ੍ਹ ਕੇ ਦਿਖਾਇਆ ਸੀ। ਤੇ ਚਲੋ ਅੱਜ ਆਪਾਂ ਉਹ ਸੂਟਾਂ ਨੂੰ ਪ੍ਰੋਪਰ ਪੰਜ ਜਿਹੜੇ ਕਲਰ ਮੇਰੇ ਕੋਲ ਅਵੇਲੇਬਲ ਹੈ ਉਹ ਤੁਹਾਨੂੰ ਮੈਂ ਖੋਲ੍ਹ ਕੇ ਦਿਖਾਉਂਗੀ। ਬਾਕੀ ਦੇ ਕਲਰ ਬੁਟੀਕ ਦੇ ਉੱਪਰ ਹੈ, ਇਸ ਦੇ ਵਿੱਚ 15-16 ਰੰਗ ਹੈ ਜਿਹੜੇ ਆਪਾਂ ਨੂੰ ਸ਼ੇਡ ਚਾਰਟ ਮਿਲ ਜਾਣੀ ਹੈ, ਕਲਰ ਚਾਰਟ ਇਹਨਾਂ ਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਮੈਂ ਪੋਲੀਥੀਨ ਦੀ ਪੈਕੇਜਿੰਗ ਦੇ ਵਿੱਚ ਸਾਰੇ ਸੂਟ ਦਿਖਾ ਦਿੰਨੀ ਹੈ। ਇਹ ਗ੍ਰੇ ਕਲਰ ਹੈ ਚੈੱਕ ਵਾਲਾ। ਅੱਛਾ ਜੀ, ਇਹ ਸਾਰੇ ਸੂਟ ਹੋਣਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ, ਗਰਮ ਸੂਟ ਹੈ ਤੇ ਪਸ਼ਮੀਨੇ ਦੇ ਸੂਟ ਹੈ। ਇਹ ਸੂਟ ਆਪਾਂ ਨੂੰ ਵਿਦ ਸ਼ਾਲ ਮਿਲਣਗੇ, ਸਟਾਲ ਮਿਲਣਗੇ ਤੇ ਇਹ ਸੂਟ ਆਪਾਂ ਘਰੇ ਵੀ ਪਾ ਸਕਦੇ ਹਾਂ, ਬਾਹਰ ਅੰਦਰ ਵੀ ਪਾ ਸਕਦੇ ਹਾਂ। ਤੇ ਇਹ ਤੁਹਾਨੂੰ ਡਿਸਕਾਊਂਟ ਦੇ ਉੱਪਰ 950 ਦੇ ਮਿਲਣਗੇ। ਇਹ ਸੂਟ ਸੀਗੇ ਜੀ 1150 ਦੇ, ਜਿਹੜੇ ਸਿਰਫ ਤੇ ਸਿਰਫ ਹੁਣ ਤੁਹਾਨੂੰ 950 ਰੁਪਏ ਦੇ ਵਿੱਚ ਮਿਲਣਗੇ। ਤੇ ਇਹਦੇ 'ਚ ਮੈਂ ਤੁਹਾਨੂੰ ਬਾਕੀ ਦੇ ਕਲਰ ਦਿਖਾ ਰਹੀ ਹਾਂ। ਇੱਕ ਇਸ ਦੇ ਵਿੱਚ ਹੈਗਾ ਇਹ ਵਾਲਾ ਕਲਰ ਮੈਰੂਨ, ਇਹ ਵਾਈਨ ਸੀ ਜੋ ਮੈਂ ਤੁਹਾਨੂੰ ਹੁਣ ਦਿਖਾਇਆ, ਇਹ ਬਰਾਊਨ ਮਸਟਰਡ ਹੈ ਤੇ ਇਹ ਇੱਕ ਆ ਜਾਂਦਾ ਇਸ ਦੇ ਵਿੱਚ ਮੈਰੂਨ, ਤੇ ਇਸ ਦਾ ਫਿਫਥ ਕਲਰ ਜੋ ਮੈਂ ਪਿਛਲੀ ਵੀਡੀਓ 'ਚ ਓਪਨ ਕਰਕੇ ਦਿਖਾਇਆ ਸੀਗਾ ਫਿਰੋਜ਼ੀ। ਇਹਦੇ 'ਚ ਹੁਣ ਆਪਾਂ ਸਾਰੇ ਇਹ ਸੂਟ ਦੇਖ ਲੈਂਦੇ ਹਾਂ, ਇਹਨਾਂ ਦੇ ਸ਼ਾਲਾਂ ਦੇ ਡਿਜ਼ਾਈਨ ਦੇਖ ਲੈਂਦੇ ਹਾਂ। ਅੱਜ ਮੈਂ ਖੜ ਕੇ ਵੀਡੀਓ ਇਸ ਲਈ ਬਣਾ ਰਹੀ ਹਾਂ ਕਿਉਂਕਿ ਮੈਂ ਕੋਸ਼ਿਸ਼ ਕਰੂੰਗੀ ਪਿੱਛੇ ਜਾ ਕੇ ਤੁਹਾਨੂੰ ਪ੍ਰੋਪਰ ਸੂਟ ਹੈ ਜਿਹੜਾ ਅੱਛੀ ਤਰ੍ਹਾਂ ਦਿਖਾ ਸਕਾਂ, ਕਿਉਂਕਿ ਅੱਜ ਜੈਸਮੀਨ ਵੀ ਹੈਲਪ ਕਰਵਾ ਰਹੀ ਹੈ ਨਾ ਮੇਰੀ ਵੀਡੀਓ ਦੇ ਵਿੱਚ, ਤੇ ਜਿਸ ਦਿਨ ਬੱਚੇ ਹੈਲਪ ਕਰਵਾ ਦਿੰਦੇ ਆ ਉਸ ਦਿਨ ਥੋੜੀ ਜਿਹੀ ਵੀਡੀਓ ਜ਼ਿਆਦਾ ਵਧੀਆ ਬਿਹਤਰ ਬਣ ਜਾਂਦੀ ਹੈ।
ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਦੇਖਦੇ ਹਾਂ ਗ੍ਰੇ ਵਾਲਾ ਸੂਟ। ਇਹ ਸੂਟ ਦੇਖੋ, ਤੁਹਾਨੂੰ ਬਾਜ਼ਾਰ ਦੇ ਵਿੱਚ ਕਿਤੇ ਤੁਸੀਂ ਦੇਖਦੇ ਹੋ, ਇਹ ਡਿਜ਼ਾਈਨ ਆਮ ਵੀ ਹੈ, ਥੋੜਾ ਜਿਹਾ ਆਪਾਂ ਸਸਤੇ ਸੂਟਾਂ ਦੇ ਉੱਪਰ ਵੀ ਦੇਖਦੇ ਹਾਂ, ਪਰ ਉਹ ਵੈਰਾਈਟੀ ਤੇ ਨਾ ਜਾਇਓ, ਕਿਉਂਕਿ ਇਹ ਡਿਜ਼ਾਈਨ ਸਸਤੇ, ਮਹਿੰਗੇ, ਉਸ ਤੋਂ ਵੀ ਮਹਿੰਗੇ ਸੂਟਾਂ ਤੇ ਸਾਰਿਆਂ ਤੇ ਤੁਹਾਨੂੰ ਮਿਲ ਜਾਣਾ ਹੈ। 1500 ਦੀ ਰੇਂਜ ਵਿੱਚ ਵੀ ਤੁਹਾਨੂੰ ਇਹ ਸੂਟ ਮਿਲ ਜਾਣਗੇ। ਇਹ ਗਰਮ ਸੂਟਾਂ ਦੇ ਵਿੱਚ ਹੀ ਆਂਦਾ ਇਹ ਡਿਜ਼ਾਈਨ ਜ਼ਿਆਦਾਤਰ ਸਰਦੀਆਂ ਦਾ। ਤੋਂ ਸਭ ਤੋਂ ਪਹਿਲਾਂ ਆਪਾਂ ਚਲੋ ਸ਼ਾਲ ਨੂੰ ਰੱਖਦੇ ਹਾਂ ਸਾਈਡ ਤੇ, ਆਪਾਂ ਦੇਖਦੇ ਹਾਂ ਸ਼ਰਟ ਇਸ ਦੀ ਤੇ ਬਾਟਮ। ਅੱਛਾ ਜੀ, ਹੁਣ ਆਪਾਂ ਬਾਟਮ ਦੀ ਗੱਲ ਵੀ ਬਾਅਦ 'ਚ ਹੀ ਕਰਾਂਗੇ। ਪਲੇਨ ਬਾਟਮ ਹੈ, ਇਹਦੇ ਨਾਲ ਮੈਚਿੰਗ ਬਾਟਮ ਰਹੇਗੀ। ਤੇ ਇਹ ਹੈ ਜੀ ਐਮ ਸੀਰੀਜ਼ ਦਾ ਡੀ ਨੰਬਰ 4466। ਇਹ ਦੇਖੋ, ਬਿਲਕੁਲ ਕੈਮਰੇ ਨੇ ਕੈਪਚਰ ਕੀਤਾ ਤੇ ਮੇਬੀ ਤੁਸੀਂ ਅੱਛੀ ਤਰ੍ਹਾਂ ਦੇਖ ਲਿਆ ਹੋਣਾ। ਇਹ ਇਸ ਦੀ ਕੁਆਲਿਟੀ ਹੈ ਫੈਬਰਿਕ ਦੀ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ, ਨੇੜੇ ਤੋਂ ਦੇਖ ਲਓ, ਇਹ ਇਸ ਦਾ ਚੈੱਕ ਪੈਟਰਨ ਰਹੇਗਾ। ਹੁਣ ਮੈਂ ਤੁਹਾਨੂੰ ਪਿੱਛੇ ਜਾ ਕੇ ਦਿਖਾਉਂਗੀ ਇਸ ਤਰ੍ਹਾਂ ਕਰਕੇ, ਓਕੇ। ਤੇ ਇਸ ਦਾ ਮੈਂ ਤੁਹਾਨੂੰ ਬਾਟਮ ਦਿਖਾਉਂਗੀ। ਜੈਸਮਿਨ, ਬਾਟਮ ਦਿਓ। ਇਸ ਦੇ ਨਾਲ ਗ੍ਰੇ ਪਲੇਨ ਬਾਟਮ ਰਹੇਗਾ। ਬਾਟਮ ਵੀ ਪਹਿਲਾਂ ਤੁਸੀਂ ਕਰੀਬ ਤੋਂ ਦੇਖ ਲਓ ਇਸ ਤਰ੍ਹਾਂ ਕਰਕੇ, ਬਿਲਕੁਲ ਪਿਓਰ ਪਸ਼ਮੀਨੇ ਦਾ। ਪਿਓਰ ਆਪਾਂ 100% ਪਿਓਰ ਨਹੀਂ ਕਹਿ ਸਕਦੇ, ਕਿਉਂਕਿ ਪਿਓਰ ਤੁਹਾਨੂੰ ਵੀ ਪਤਾ 950 ਚ ਨਹੀਂ ਮਿਲੇਗਾ, ਬਟ ਹਾਂ ਬਹੁਤ ਅੱਛੀ ਕਾਪੀ, ਗੁੱਡ ਕੁਆਲਿਟੀ ਦਾ ਜਿਹੜਾ ਫੈਬਰਿਕ ਹੁੰਦਾ ਉਹ ਤੁਹਾਨੂੰ ਇਸ ਰੇਂਜ ਵਿੱਚ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ। ਇਹ ਦੇਖੋ ਜੀ, ਤੁਸੀਂ ਇਸ ਦਾ ਕੋਡ ਸੈੱਟ ਬਣਾ ਸਕਦੇ ਹੋ, ਇਸ ਦਾ ਤੁਸੀਂ ਛੋਟਾ ਕੁੜਤਾ, ਸਲਵਾਰ, ਜੋ ਵੀ ਪਲਾਜ਼ੋ ਸੂਟ, ਜੋ ਵੀ ਆਪਣਾ ਡਿਜ਼ਾਈਨ ਦੇਣਾ ਚਾਹੋ ਤੁਸੀਂ ਆਰਾਮ ਨਾਲ ਦੇ ਸਕਦੇ ਹੋ। ਇਸ ਦੀ ਬਾਟਮ ਰਹੇਗੀ, ਇਸ ਦੀ ਸ਼ਰਟ ਰਹੇਗੀ। ਤੇ ਹੁਣ ਆਪਾਂ ਇਸ ਦਾ ਸ਼ਾਲ ਦੇਖ ਲੈਂਦੇ ਹਾਂ। ਬੇਟੇ, shawl ਵਾਲੇ ਪੋਲੀਥੀਨ ਅਲੱਗ ਹੀ ਰੱਖੀ ਚੱਲਿਓ, ਠੀਕ ਹੈ? ਆ ਲਓ, ਇਹ ਵਾਲੇ ਅਲੱਗ ਰੱਖ ਲਓ, ਟੇਪ ਨਾ ਕਰਿਓ, ਇਸ ਦੀ ਗਲੂ ਚਲੀ ਜਾਏਗੀ ਫਿਰ। ਇਹ ਦੇਖ ਲਓ ਜੀ, ਇਹ ਹੈ ਇਸ ਦਾ ਸਟਾਲ ਜਾਂ ਸ਼ਾਲ। ਲੈਂਥ ਤੁਹਾਨੂੰ ਇਹਦੀ 2.5 ਮੀਟਰ ਹੀ ਮਿਲੇਗੀ, ਵਿਡਥ ਬਸ ਥੋੜੀ ਜੀ ਘੱਟ ਹੈ, ਇੰਨੀ ਕੁ ਦੇਖ ਲਓ, ਮਤਲਬ ਕਿ ਮੀਟਰ ਦੇ ਕਰੀਬ ਹੈਗੀ ਹੈ। ਇਹ ਦੇਖੋ ਜੀ, ਇਹ ਇਸ ਦਾ ਡਿਜ਼ਾਈਨ ਹੈ। ਇਹ ਸੀਗਾ ਜੀ ਗ੍ਰੇ ਸੂਟ ਦਾ ਡਿਜ਼ਾਈਨ। ਆਹ ਸ਼ਰਟ ਰਹੇਗੀ, ਇਹ ਇਸ ਦਾ ਸ਼ਾਲ ਰਹੇਗਾ ਜਾਂ ਸਟਾਲ ਕਹਿ ਸਕਦੇ ਆ। ਇਹ ਇਸ ਦੀ ਬਾਟਮ ਰਹੇਗੀ ਗ੍ਰੇ ਕਲਰ ਦੇ ਵਿੱਚ, ਬਿਲਕੁਲ ਪਲੇਨ। ਫੈਬਰਿਕ ਇਸ ਦਾ ਸੁਪਰ ਡੁਪਰ ਕੁਆਲਿਟੀ ਦਾ ਰਹਿਣ ਜਾ ਰਿਹਾ। 950 ਦੀ ਰੇਂਜ ਵਿੱਚ ਤੁਹਾਨੂੰ ਬਹੁਤ ਅੱਛੇ ਵਾਲਾ ਪਸ਼ਮੀਨਾ ਮਿਲਣ ਜਾ ਰਿਹਾ, ਜਿਸ ਦੇ ਉੱਪਰ ਬੁਰ ਦੀ ਗਾਰੰਟੀ ਰਹੇਗੀ। ਇਹਨਾਂ ਦੇ ਉੱਪਰ ਬੁਰ ਨਹੀਂ ਆਏਗਾ ਜੀ, ਬੁਰ ਬਿਲਕੁਲ ਵੀ ਨਹੀਂ ਆਏਗਾ। ਇਹ ਹੋ ਗਿਆ ਜੀ ਇੱਕ ਸ਼ੇਡ। ਹੁਣ ਆਪਾਂ ਦੂਸਰਾ ਦੇਖਦੇ ਹਾਂ, ਮੈਰੂਨ ਹੈ ਜਾਂ ਵਾਈਨ? ਮੇਬੀ ਵਾਈਨ ਹੈ, ਹੈ ਨਾ ਇਹ? ਜੈਸਮਿਨ, ਦੋਨੋਂ ਦਿਖਾਓ, ਸੇਮ ਹੈ? ਨਹੀਂ, ਇਹ ਮੈਰੂਨ ਹੈ, ਇਹ ਵਾਈਨ ਕਲਰ ਹੈ। ਹੁਣ ਆਪਾਂ ਦੇਖਦੇ ਹਾਂ। ਅੱਛਾ ਜੀ, ਇਹ ਐਮ ਸੀਰੀਜ਼ ਦੇ ਸੂਟ ਨੇ, ਇਹਨਾਂ ਦਾ ਇਹ ਸਾਰੀ ਸੀਰੀਜ਼ ਨੰਬਰ ਲਿਖਿਆ ਹੋਇਆ। ਇਹਨਾਂ ਦੀ ਕੁਆਲਿਟੀ ਹੈ ਜਿਹੜੀ, ਇੱਥੋਂ ਤੁਸੀਂ ਪਤਾ ਵੀ ਕਰ ਸਕਦੇ ਹੋ ਕਿ ਕੀ ਕੁਆਲਿਟੀ ਹੈ ਇਹਨਾਂ ਦੀ, ਕਿਉਂਕਿ ਇਹ ਇਹਨਾਂ ਦੀ ਵੈਬਸਾਈਟ ਦੇ ਉੱਪਰ ਐਮ ਸੀਰੀਜ਼ ਤੇ ਵਿਜ਼ਿਟ ਕਰਕੇ ਤੁਸੀਂ ਇਸ ਨੰਬਰ ਦੇ ਆਰਟੀਕਲ ਵੀ ਚੈੱਕ ਕਰ ਸਕਦੇ ਹੋ ਕਿ ਕੀ ਕੁਆਲਿਟੀ ਇਹਨਾਂ ਦੀ। ਇਹ ਦੇਖੋ ਜੀ, ਇਹ ਸ਼ਾਲ, ਇਹ ਆ ਜਾਂਦਾ ਸੂਟ, ਇਹ ਇਸ ਦਾ ਪੈਟਰਨ ਹੈ ਇਸ ਤਰ੍ਹਾਂ, ਇਸ ਦੇ ਨਾਲ ਪਲੇਨ ਬਾਟਮ ਰਹੇਗੀ। ਸਭ ਤੋਂ ਪਹਿਲਾਂ ਆਪਾਂ ਤਹਿ ਖੋਲਣ ਸਾਰ ਇਸ ਨੂੰ ਦੇਖਦੇ ਹਾਂ। ਬਹੁਤ ਜ਼ਿਆਦਾ ਮੋਟੇ ਗਰਮ ਨਹੀਂ ਹੈ, ਕਈ ਹੁੰਦੇ ਨਾ ਇਹਦਾ ਪੈਟਰਨ ਦੇਖ ਕੇ ਸਮਝ ਆਉਂਦਾ ਦੂਰੋਂ ਕਿ ਇਹ ਬਹੁਤ ਜ਼ਿਆਦਾ ਜਿਵੇਂ ਬਲੈਂਕਟ ਟਾਈਪ ਨਹੀਂ, ਉੱਦਾਂ ਨਹੀਂ ਹੈ। ਪਸ਼ਮੀਨੇ ਦੇ ਸੂਟ ਜਿਸ ਤਰ੍ਹਾਂ ਦੇ ਹੁੰਦੇ ਆ ਜੀ, ਪਸ਼ਮੀਨੇ ਦੇ ਸੂਟ ਨੇ ਇਹ। ਤੇ ਇਹ ਸੂਟ ਇਦਾਂ ਨਹੀਂ ਹੈ ਕਿ ਬਹੁਤ ਜ਼ਿਆਦਾ ਸਟਿਚਿੰਗ 'ਚ ਔਖੇ ਹੋਣਗੇ ਜਾਂ ਤੁਸੀਂ ਪਾ ਲਓਗੇ ਤੁਹਾਨੂੰ ਘਬਰਾਹਟ ਆਏਗੀ, ਉੱਪਰ ਤੁਸੀਂ ਸਵੈਟਰ ਨਹੀਂ ਪਾ ਸਕਦੇ। ਇਹ ਉਹ ਫੈਬਰਿਕ ਨਹੀਂ ਆ, ਉਹ ਕੰਬਲਾਂ ਜਿਹਾ ਵਾਲਾ ਤੁਹਾਨੂੰ ਲੁੱਕ ਦਿੰਦਾ, because ਇਹ ਕੰਬਲ ਜੋ ਹੁੰਦੇ ਸੀ ਉਹਨਾਂ ਦਾ ਪੈਟਰਨ ਹੈ, ਕੰਬਲਾਂ ਵਾਲਾ ਚੈੱਕ ਹੈ, ਮੋਟਾ ਚੈੱਕ, ਇਹ ਕੰਬਲਾਂ ਵਰਗੀ ਲੁੱਕ ਦਿੰਦਾ, ਦਿਖਾਈ ਦਿੰਦਾ, ਬਟ ਇਹ ਇੰਨਾ ਜ਼ਿਆਦਾ ਮੋਟਾ ਨਹੀਂ ਹੈ, ਹੈਵੀ ਨਹੀਂ ਹੈ। ਯਾਨੀ ਕਿ ਇਹ ਇਸ ਦੇ ਨਾਲ ਪਲੇਨ ਇਸ ਦਾ ਬਾਟਮ ਰਹੇਗਾ ਮੈਰੂਨ ਕਲਰ ਦਾ। ਪਹਿਲਾਂ ਆਪਾਂ ਸ਼ਰਟ ਦੇਖਦੇ ਹਾਂ। ਇਹ ਹੈ ਜੀ ਇਸ ਦੀ ਸ਼ਰਟ, ਬਹੁਤ ਹੀ ਜ਼ਿਆਦਾ ਅੱਛੀ ਕੁਆਲਿਟੀ ਦੀ ਸ਼ਰਟ ਹੈ, ਸਾਰੀ ਪਲੇਨ ਚੈੱਕ ਦੀ ਰਹੇਗੀ, ਨੀਚੋਂ ਵੀ ਇਸ ਤੇ ਪ੍ਰੋਪਰ ਕੋਈ ਬਾਰਡਰ ਵਗੈਰਾ ਨਹੀਂ ਹੈ। ਸੋ ਮੈਂ ਜ਼ਿਆਦਾ ਕੈਮਰਾ ਨੀਚੇ ਨਹੀਂ ਕਰੂੰਗੀ ਕਿਉਂਕਿ ਸੂਟ ਡਿਜ਼ਾਈਨਰ ਕੁਝ ਬਾਰਡਰ ਵਾਲੇ ਜਾਂ ਇਦਾਂ ਦੇ ਨਹੀਂ ਹੈ ਜੋ ਮੈਨੂੰ ਨੀਚੇ ਤੱਕ ਕੁਆਲਿਟੀ ਦਿਖਾਣੀ ਪਵੇ, ਇਸੇ ਲਈ ਮੈਂ ਤੁਹਾਨੂੰ ਹਾਫ ਕੈਮਰੇ ਦੀ ਸੈਟਿੰਗ ਤੇ ਸਾਰੇ ਸੂਟ ਦਿਖਾ ਦੂੰਗੀ। ਇਹ ਦੇਖੋ ਜੀ, ਇਹ ਇਸ ਦੀ ਕੁਆਲਿਟੀ ਥੋੜੀ ਕਰੀਬ ਤੋਂ ਚੈੱਕ ਕਰ ਲਓ। ਇਹ ਹੈ ਜੀ ਪਸ਼ਮੀਨੇ ਦੀ, ਇਸ ਦੇ ਨਾਲ ਬਾਟਮ ਮੈਚਿੰਗ ਰਹੇਗੀ। ਹੁਣ ਆਪਾਂ ਇਸ ਦਾ ਦੇਖਦੇ ਹਾਂ ਸ਼ਾਲ, ਸਟਾਲ ਕਹਿ ਲਓ, ਚਲੋ ਆਪਾਂ ਸਟਾਲ ਹੀ ਕਹਿ ਲਾਂਗੇ because ਇਹਦੀ ਲੈਂਥ ਹੈ ਜਿਹੜੀ ਪ੍ਰੋਪਰ ਹੈ, ਵਿਡਥ ਘੱਟ ਹੈ ਇਸ ਦੀ, ਸ਼ਾਲ ਤੋਂ ਘੱਟ ਵਿਡਥ ਹੈ, ਇਸ ਲਈ ਇਸ ਨੂੰ ਆਪਾਂ ਸਟਾਲ ਕਹਾਂਗੇ। ਇਹ ਹੈ ਜੀ ਇਸ ਦਾ ਡਿਜ਼ਾਈਨ, ਇਹ ਦੇਖੋ ਇਸ ਤਰ੍ਹਾਂ ਕਰਕੇ ਇਸ ਦਾ ਸੈਕੰਡ ਸੀ ਇਹ ਜਿਹੜਾ ਕਲਰ ਸੂਟ ਦਾ। ਹੁਣ ਆਪਾਂ ਥਰਡ ਦੇਖਾਂਗੇ, ਇਸ ਦੇ ਵਿੱਚ ਵਾਈਨ, ਥਰਡ ਆਪਾਂ ਵਾਈਨ ਹੀ ਦੇਖ ਰਹੇ ਹਾਂ। ਇਹ ਇਸ ਦਾ ਐਮ ਸੀਰੀਜ਼ ਤੇ ਇਹ ਇਸ ਦਾ ਸੂਟ ਆਰਟੀਕਲ ਨੰਬਰ ਹੈ, ਠੀਕ ਹੈ। ਇਹ ਸੇਮ ਦੇ ਰੰਗ ਹੀ ਜਿਹੜਾ ਆਪਾਂ ਪਹਿਲਾਂ ਦੇਖਿਆ ਮੈਰੂਨ ਹੈ, ਬਸ ਇਹ ਵਾਈਨ ਆ ਗਿਆ ਥੋੜਾ ਜਿਹਾ। ਤੁਹਾਨੂੰ ਮੈਂ ਜਲਦੀ ਜਲਦੀ ਦਿਖਾ ਦੇਣੀ ਤਾਂ ਜੋ ਬਾਕੀ ਦੀਆਂ ਚੀਜ਼ਾਂ ਫਿਰ ਵੀਡੀਓ ਲੰਬੀ ਨਾ ਚਲੀ ਜਾਵੇ। ਇਹ ਦੇਖੋ ਜੀ, ਇਹ ਪੇਪਰ ਸੀ, ਇਹ ਨਾ ਸੋਚਿਓ ਪਤਾ ਨਹੀਂ ਵਾਈਟ ਜਾਂ ਕੀ ਸ਼ੋ ਕਰ ਗਿਆ। ਇਹ ਦੇਖੋ ਜੀ, ਇਹ ਵਾਈਨ ਇਸ ਦਾ ਬਾਟਮ ਰਹੇਗਾ ਤੇ ਇਹ ਇਸ ਦੀ ਸ਼ਰਟ ਰਹੇਗੀ। ਬੇਟੇ ਇਹਦਾ ਸ਼ਾਲ ਕੱਢਤਾ ਬਾਹਰ, ਗੁੱਡ। ਇਹ ਦੇਖੋ ਜੀ, ਇਸ ਦਾ ਡਿਜ਼ਾਈਨ ਥੋੜਾ ਜਿਹਾ ਉਹਦਾ ਚੈੱਕ ਸੀ, ਇਸ ਦਾ ਲੌਂਗ ਚੈੱਕ ਵੀ ਵਿੱਚ ਰਹਿਣਗੇ ਇਸ ਤਰ੍ਹਾਂ ਕਰਕੇ, ਉਸ ਤੇ ਇਕੁਅਲ ਚੈੱਕ ਸੀ, ਇਸ ਦੇ ਵਿੱਚ ਸਕੁਅਰ ਚੈੱਕ ਵੀ ਰਹਿਣਗੇ ਔਰ ਲੌਂਗ ਵੀ ਰਹਿਣਗੇ। ਇਹ ਇਸ ਦੇ ਨਾਲ ਵਾਈਨ ਬਾਟਮ ਰਹੇਗਾ ਔਰ ਇਹ ਇਸ ਦੇ ਨਾਲ ਰਹੇਗਾ ਸ਼ਾਲ। ਬੇਟੇ ਨੈਕਸਟ ਵੀ ਓਪਨ ਕਰ ਦਿਓ ਉਹ ਵਾਲਾ। ਇਹ ਹੈ ਜੀ ਇਸ ਦਾ ਡਿਜ਼ਾਈਨ, ਇਹ ਵਾਈਨ ਵਾਲੇ ਦੇ ਸਟਾਲ ਦਾ ਡਿਜ਼ਾਈਨ ਹੈ।
ਅੱਛਾ ਜੀ, ਮੈਂ ਨਾ ਬਹੁਤ ਵਾਰ ਸੋਚਿਆ ਕਿ ਮੈਂ ਲਾਈਵ ਆ ਜਾਇਆ ਕਰਾਂ, ਕਿਉਂਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਲਾਈਵ ਦੇ ਵਿੱਚ ਬੜੀਆਂ ਅੱਛੀਆਂ ਲੱਗਦੀਆਂ ਨੇ। ਸੂਟਾਂ ਦੀ ਲਾਈਵ ਵੀਡੀਓ ਚੱਲਦੀ ਹੋਵੇ ਤਾਂ ਤੁਸੀਂ ਜੋ ਜੋ ਚੀਜ਼ਾਂ ਆਈ ਜਾਂਦੀਆਂ ਤੁਹਾਡੇ ਮਨ 'ਚ ਕੁਐਸਚਨ ਆ ਰਹੇ ਆ, ਕੁਝ ਤੁਸੀਂ ਫੈਬਰਿਕ ਬਾਰੇ ਪੁੱਛਣਾ ਚਾਹੁੰਦੇ ਹੋ, ਤਾਂ ਉਸ ਨੂੰ ਵੀ ਮੈਂ ਕਲੀਅਰ ਕਰਦੀ ਰਿਹਾ ਕਰਾਂ ਡਾਊਟਸ। ਬਟ ਮੇਰੇ ਕੋਲੋਂ ਲਾਈਵ ਦਾ ਕੋਈ ਟਾਈਮ ਨਹੀਂ ਬੈਠ ਰਿਹਾ ਔਰ ਸੀਰੀਅਸਲੀ ਮੈਂ ਲਾਈਵ ਹਾਲੇ ਤੱਕ ਆਈ ਨਹੀਂ ਆ, ਕਦੇ ਵੀ ਲਾਈਵ ਨਹੀਂ ਆਈ ਮੈਂ YouTube ਦੇ ਉੱਪਰ। ਸੋ ਮੈਨੂੰ ਹਾਲੇ ਤੱਕ ਉਸ ਚੀਜ਼ ਦੀ ਵੀ ਇੱਕ ਹੈ ਝਿਜਕ ਕਿ ਪਤਾ ਨਹੀਂ ਲਾਈਵ 'ਚ ਕਿੱਦਾਂ ਮੈਨੇਜ ਹੋਏਗਾ। ਸੋ ਜਿਸ ਦਿਨ ਤੁਸੀਂ ਸਾਰੇ ਜਣੇ ਕੋਸ਼ਿਸ਼ ਕਰੋਗੇ ਲਾਈਵ 'ਚ ਇਨਵਾਈਟ ਕਰਨ ਦੀ, ਤੇ ਉਸ ਦਿਨ ਜ਼ਰੂਰ ਮੈਂ ਲਾਈਵ 'ਚ ਬੈਠੂੰਗੀ ਔਰ ਦੇਖਾਂਗੇ ਕਿਸ ਤਰ੍ਹਾਂ ਦਾ ਰਿਸਪੌਂਸ ਆਉਂਦਾ, ਤਾਂ ਫਿਰ ਆਪਾਂ ਸੂਟਾਂ ਦੀ ਵੀਡੀਓ ਜ਼ਿਆਦਾਤਰ ਲਾਈਵ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਇਹ ਦੇਖੋ ਜੀ, ਆਹ ਸੀਗਾ ਇਹ ਵਾਈਨ ਕਲਰ ਚਾਰਟ। ਓਕੇ, ਹੁਣ ਆਪਾਂ ਨੈਕਸਟ ਦੇਖਦੇ ਹਾਂ। ਇਹਦੇ ਨਾਲ ਬੜਾ ਹੀ ਮਤਲਬ ਇੱਕ ਮਸਟਰਡ ਜਾਂ ਬਾਟਮ ਹੈ, ਮਸਟਰਡ ਤੋਂ ਵੀ ਡਾਰਕ ਸ਼ੇਡ, ਪਤਾ ਨਹੀਂ ਇਹ ਕਿਹੜੀ ਸ਼ੇਡ ਹੁੰਦੀ ਆ, I don't know ਇਸ ਕਲਰ ਨੂੰ ਕਿਹੜਾ ਕਲਰ ਕਹਿੰਦੇ ਆ, ਬਟ ਮੈਂ ਨਹੀਂ ਬੇਟੇ ਇਹ ਮਹਿੰਦੀ ਨਹੀਂ ਹੈਗਾ। ਇਸ ਤਰ੍ਹਾਂ ਦੇਖੋ, ਇਹ ਥੋੜਾ ਜਿਹਾ ਹੈ ਮਹਿੰਦੀ ਤੇ ਮਸਟਰਡ ਦਾ ਕੰਬੀਨੇਸ਼ਨ ਜਿਹਾ। ਇਹ ਦੇਖੋ ਜੀ, ਇਹ ਰਹੇਗੀ ਇਸ ਦੀ ਸ਼ਰਟ। ਸ਼ਰਟ ਦਾ ਕਲਰ ਮੈਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਨਜ਼ਦੀਕ ਤੋਂ ਦਿਖਾ ਦਿੰਨੀ ਹੈ। ਬੜਾ ਹੀ ਪਿਆਰਾ ਜਿਹਾ ਕਲਰ ਹੈ, ਬੜਾ ਡਿਫਰੈਂਟ ਜਿਹਾ ਕਲਰ ਹੈ। ਬੇਟੇ ਬਾਟਮ ਦਿਓ। ਤੇ ਫੈਬਰਿਕ ਦੀ ਕੁਆਲਿਟੀ ਬਹੁਤ ਸੋਹਣੀ ਹੈ ਜੀ। ਆਪਾਂ ਇਹਨਾਂ ਨੂੰ ਪਿਓਰ ਪਸ਼ਮੀਨਾ ਕਿਉਂ ਕਹਿੰਦੇ ਆ? ਕਿਉਂਕਿ ਅਗਰ ਆਪਾਂ ਪਿਓਰ ਤੋਂ ਪਿਓਰ, ਜੋ ਕਿ 2000, 2200, 2500 ਦੀ ਰੇਂਜ ਵਾਲੇ ਸੂਟ ਹੁੰਦੇ ਆ, ਉਹਨਾਂ ਦੀ ਕਾਪੀ ਦੀ ਗੱਲ ਕਰੀਏ ਤਾਂ ਉਸ ਤੋਂ ਬਾਅਦ ਇਹੀ ਸੂਟ ਆਉਂਦੇ ਨੇ ਮਾਰਕੀਟ ਦੇ ਵਿੱਚ ਜਿਨ੍ਹਾਂ ਦੀ ਕੁਆਲਿਟੀ ਤੇ ਗੱਲ ਹੁੰਦੀ ਆ। ਇਹ ਦੇਖੋ ਜੀ, ਇਹ ਇਸ ਦਾ ਬਾਟਮ ਰਹੇਗਾ, ਇਹ ਇਸ ਦਾ shawl ਰਹੇਗਾ, ਸਟਾਲ ਰਹੇਗਾ ਜੋ ਵੀ। ਇਹ ਦੇਖੋ, ਇਹ ਇਸ ਦਾ ਡਿਜ਼ਾਈਨ ਹੈ stall the. I think ਤੁਹਾਨੂੰ ਇਹ ਵੀ ਪਸੰਦ ਆਇਆ ਹੋਣਾ। ਇਹ ਦੇਖੋ ਜੀ, ਮੈਂ ਤੁਹਾਨੂੰ ਦੂਰ ਜਾ ਕੇ ਦਿਖਾ ਦਿੰਨੀ ਹਾਂ। ਇਹ ਇਸ ਦਾ ਲਾਸਟ ਨਹੀਂ, ਸੌਰੀ, ਫੋਰਥ ਸੀਗਾ ਤੇ ਫਿਫਥ ਕਲਰ ਤੁਸੀਂ ਪਹਿਲਾਂ ਦੇਖਿਆ ਹੀ ਹੈ, ਇੱਕ ਵਾਰੀ ਚਲੋ ਫਿਰ ਤੋਂ ਦਿਖਾ ਦਿੰਨੇ ਹਾਂ। ਇਹ ਆ ਜਾਂਦਾ ਜੀ ਪੀਕੌਕ ਸ਼ੇਡ ਦੇ ਵਿੱਚ। ਪੀਕੌਕ ਇਸ ਦਾ ਬਾਟਮ ਰਹੇਗਾ ਤੇ ਇਹ ਚੈੱਕ ਦੇ ਵਿੱਚ ਇਸ ਦੀ ਸ਼ਰਟ ਰਹੇਗੀ ਪੀਕੌਕ ਦੇ ਨਾਲ ਕੰਟਰਾਸਟ ਮੈਚਿੰਗ। ਇਹ ਦੇਖੋ ਜੀ, ਇਹ ਪੀਕੌਕ ਬਾਟਮ ਰਹੇਗਾ, ਇਹ ਸ਼ਰਟ ਰਹੇਗੀ ਤੇ ਇਹ ਸਟਾਲ ਰਹੇਗਾ। ਇਹ ਦੇਖੋ ਜੀ, ਇਹ ਸੀ ਆਪਣੇ ਚੈੱਕ ਵਾਲੇ 950 ਦੀ ਰੇਂਜ ਵਾਲੇ ਸੂਟ ਦਾ ਫਿਫਥ ਕਲਰ। ਬਾਕੀ ਜੋ ਕਲਰ ਇਸ ਦੇ ਬਾਕੀ ਰਹਿੰਦੇ ਨੇ, 10 ਤੋਂ 11 ਰੰਗ ਹੋਰ ਨੇ, ਉਹ ਬੁਟੀਕ ਦੇ ਉੱਪਰ ਹੋਣਗੇ, ਉਹ ਮੇ ਬੀ ਮੈਨੂੰ ਨਹੀਂ ਪਤਾ, ਸੇਲ ਵੀ ਹੋ ਸਕਦਾ ਸੇਲ ਹੋ ਗਏ ਹੋਣ ਜਾਂ ਪਏ ਹੋਣ, ਸਾਰੇ ਤੋਂ ਸੇਲ ਨਹੀਂ ਹੋ ਸਕਦੇ, ਕਾਫੀ ਕੁਆਂਟੀਟੀ 'ਚ ਇਹ ਸਟਾਕ ਆਇਆ ਸੀ।
ਸੋ ਹੋ ਸਕਦਾ ਉਹ ਪਏ ਹੋਣ, ਕਿਸੇ ਨੂੰ ਇਹਨਾਂ ਤੋਂ ਇਲਾਵਾ ਕਲਰ ਚਾਰਟ ਚਾਹੀਦਾ ਹੋਇਆ ਇਸੇ ਡਿਜ਼ਾਈਨ ਦੇ ਵਿੱਚ ਤਾਂ ਮੈਂ ਉਹ ਵੀ ਪ੍ਰੋਵਾਈਡ ਕਰਾ ਸਕਦੀ ਹਾਂ। ਤੁਹਾਨੂੰ ਸਕਰੀਨ ਦੇ ਉੱਪਰ WhatsApp number ਚੱਲ ਰਿਹਾ ਹੈ, ਤੁਸੀਂ ਉਸ ਦੇ ਉੱਪਰ ਵਿਜ਼ਿਟ ਕਰ ਸਕਦੇ ਹੋ, ਇਨਕੁਆਇਰੀ ਕਰ ਸਕਦੇ ਹੋ, ਆਪਣੇ ਡਾਊਟਸ ਕਲੀਅਰ ਕਰ ਸਕਦੇ ਹੋ ਜਾਂ ਕੋਈ ਵੀ ਤੁਹਾਨੂੰ ਬੁਕਿੰਗ ਵਗੈਰਾ ਦਾ ਹੈ ਮਨ ਤਾਂ ਤੁਸੀਂ ਕਰ ਸਕਦੇ ਹੋ। ਸੋ ਹੁਣ ਆਪਾਂ ਦੇਖ ਲੈਂਦੇ ਹਾਂ ਨੈਕਸਟ। ਐਕਚੁਅਲੀ ਬਚੀ ਹੋਈ ਕਲੈਕਸ਼ਨ ਕਾਫੀ ਹੈ ਤੇ ਮੈਂ ਸੋਚ ਰਹੀ ਸੀ ਕਿ ਮੈਂ ਤੁਹਾਨੂੰ ਇਹਨਾਂ ਦੇ ਨਾਲ ਹੁਣ ਨੈਕਸਟ ਕਿਹੜਾ ਦਿਖਾਵਾਂ। ਮੈਂ ਤੁਹਾਨੂੰ ਨੈਕਸਟ ਦਿਖਾਉਂਗੀ ਹਿਨਾ ਫੈਸ਼ਨ ਦਾ ਹੈ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ। ਇਹਦੇ ਵਿੱਚ ਸਿਰਫ ਤੇ ਸਿਰਫ ਦੋ ਕਲਰ ਹੀ ਆਏ ਸੀ ਤੇ ਦੋਵਾਂ ਦੇ ਵਿੱਚੋਂ ਤਿੰਨ ਪੀਸ ਹੀ ਬਚੇ ਹੋਏ ਆ। ਸਿੰਗਲ ਬਲੈਕ ਬਚਿਆ ਹੋਇਆ ਤੇ ਦੋ ਆਪਣੇ ਕੋਲੇ ਆ ਜਾਮਣੀ ਬਚੇ ਹੋਏ ਆ। ਇਹ ਬਹੁਤ ਹੀ ਜ਼ਿਆਦਾ, ਇਹਦੀ ਪੈਕੇਜਿੰਗ ਹੀ ਬੜੀ ਅੱਛੀ ਹੈ। ਇਹ ਮੈਂ ਦਿਖਾਨੀ ਤੁਹਾਨੂੰ। ਇਹ ਦੇਖੋ, ਇਹਦੇ ਵਿੱਚ ਦੋ ਕਲਰ ਆਏ ਹੋਏ ਆ। ਇਸ ਦੀ ਪੈਕੇਜਿੰਗ ਕਾਫੀ ਅੱਛਾ ਵੇਟਡ ਸੂਟ ਹੈ, ਕਾਫੀ ਭਾਰਾ ਸੂਟ ਹੈ ਤੇ ਮਤਲਬ ਇਹਦੀ ਕੁਆਲਿਟੀ ਵੀ ਬਹੁਤ ਅੱਛੀ ਹੈ। ਹੁਣ ਆਪਾਂ ਇਹਨੂੰ ਖੋਲ ਕੇ ਦੇਖਦੇ ਹਾਂ ਕਿਸ ਤਰ੍ਹਾਂ ਦੀ ਇਸ ਦੀ ਕੁਆਲਿਟੀ ਹੈ। ਬਹੁਤ ਹੀ ਪਿਆਰੀ, ਲਾਜਵਾਬ, ਬਹੁਤ ਹੀ ਪਿਆਰਾ ਆਰਟੀਕਲ ਹੈ, ਬਹੁਤ ਸੋਹਣਾ ਆਰਟੀਕਲ ਹੈ। ਇਹ ਜਿਨ੍ਹਾਂ ਨੂੰ ਹੁਣ ਲੌਂਗ ਸੂਟ ਚਾਹੀਦੇ ਨੇ, ਪਲਾਜ਼ੋ ਦੇ ਉੱਪਰ ਬਾਟਮ ਬਣਾਣੇ, ਕੁਝ ਵੀ, ਉਹਨਾਂ ਦੇ ਉੱਪਰ ਵੀ ਡਿਜ਼ਾਈਨ ਮਿਲੇਗਾ, ਬਾਹਾਂ ਤੇ ਵੀ ਮਿਲੇਗਾ। ਇਹ ਦੇਖੋ ਜੀ, ਹੁਣ ਆਪਾਂ ਇਸ ਦੀ ਬੈਕ ਸਾਈਡ ਸ਼ਰਟ ਦੇਖਦੇ ਹਾਂ। Back side plain but border ਹੈ ਜਿਹੜਾ ਪਿੱਛੇ, ਉਸ ਦੇ ਉੱਪਰ ਇਸ ਤਰ੍ਹਾਂ ਕਰਕੇ ਇਹ ਡਿਜ਼ਾਈਨ ਰਹੇਗਾ। ਇਹ ਵਾਲਾ ਸ਼ਰਟ ਦੀ ਬੈਕ ਸਾਈਡ ਦੇ ਉੱਪਰ ਡਿਜ਼ਾਈਨ ਰਹੇਗਾ ਤੇ ਇਹ ਤੋਂ ਗਾਂਹ ਸ਼ੁਰੂ ਹੋ ਜਾਂਦਾ ਜੀ ਬਾਹਾਂ ਦਾ ਡਿਜ਼ਾਈਨ। ਆ ਤੁਹਾਨੂੰ ਫੁੱਲ ਬਾਹਾਂ ਵੀ ਭਰੀਆਂ ਮਿਲਣਗੀਆਂ। ਵਾਓ, ਸਭ ਤੋਂ ਵਧੀਆ ਚੀਜ਼ ਇਹ ਹੈ ਕਿ ਪੂਰਾ ਸੂਟ ਇਸ ਤਰ੍ਹਾਂ ਕਰਕੇ ਨਾ ਦੇਖੋ, ਬ੍ਰੋਕਟ ਦੀ ਤਰ੍ਹਾਂ ਇਹ ਵਿੱਚ ਇਹਦਾ ਫੈਬਰਿਕ ਯੂਜ਼, ਥ੍ਰੈਡ ਯੂਜ਼ ਹੋਇਆ ਜਿਹੜਾ ਇਸ ਤਰ੍ਹਾਂ ਡਬਲ, ਇਹ ਦੇਖੋ ਤੁਸੀਂ। ਤੇ ਇਹ ਇਸ ਦੀਆਂ ਬਾਹਾਂ ਰਹਿਣਗੀਆਂ, ਇਹ ਰਹਿਣਗੀਆਂ ਜੀ ਇਸ ਦੀਆਂ ਸਲੀਵਸ। ਓਕੇ, ਆ ਇਸ ਦਾ ਫਰੰਟ ਸਲੀਵ ਦੇ ਉੱਪਰ ਬਾਰਡਰ ਆਏਗਾ। ਇਹ ਤੁਹਾਨੂੰ ਮਿਲੇਗਾ, ਆ ਮਿਲੇਗਾ ਪੌਂਚੇ ਦੇ ਉੱਪਰ, ਆ ਸਲਵਾਰ ਦੀ ਬਾਟਮ ਦਾ ਇਹ ਵਾਲਾ ਬਾਰਡਰ ਸਲਵਾਰ ਦੀ ਬਾਟਮ ਦਾ ਰਹੇਗਾ ਜਾਂ ਪਲਾਜ਼ੋ ਦੀ ਬਾਟਮ ਦਾ ਰਹੇਗਾ ਇਹ ਵਾਲਾ। ਇਹ ਮਿਲੇਗਾ ਤੁਹਾਨੂੰ ਬਾਹਾਂ ਦੇ ਉੱਪਰ ਬਿਲਕੁਲ ਸ਼ਰਟ ਦੇ ਨਾਲ ਦਾ ਪੈਟਰਨ। ਸਲੀਵਸ ਤੁਸੀਂ ਫੁੱਲ ਹਾਫ ਜਿੰਨੀਆਂ ਵੀ ਰੱਖੋ, ਤੁਹਾਨੂੰ ਨਾਲ ਦੀਆਂ ਸ਼ਰਟ ਦੇ ਭਰੀਆਂ ਹੋਈਆਂ ਸਲੀਵਸ ਮਿਲਣਗੀਆਂ ਇਸ ਤਰ੍ਹਾਂ ਕਰਕੇ, ਠੀਕ ਹੈ। ਇਹ ਜਿਹੜਾ ਬਾਰਡਰ ਹੈ ਇਹ ਬੈਕ ਸਾਈਡ ਕਮੀਜ਼ ਦਾ ਹੈ ਤੇ ਫਰੰਟ ਤੁਸੀਂ ਸੂਟ ਦਾ ਦੇਖ ਹੀ ਚੁੱਕੇ ਹੋ। ਹੁਣ ਆਪਾਂ ਇਹਦਾ ਸ਼ਾਲ ਵੀ ਦੇਖਾਂਗੇ। ਇਹ ਦੇਖੋ ਜੀ, ਬਹੁਤ ਹੀ ਪਿਆਰਾ ਆਰਟੀਕਲ ਹੈ। ਅੱਛਾ, ਸ਼ਾਲ ਦਿਖਾਉਣ ਤੋਂ ਪਹਿਲਾਂ ਹੁਣ ਮੈਂ ਇਹਨਾਂ ਦੀ ਰੇਂਜ ਦੀ ਗੱਲ ਕਰ ਲਵਾਂ। ਇਹ ਸੂਟ ਵੈਸੇ ਤਾਂ ਕਾਫੀ ਜ਼ਿਆਦਾ ਕੋਸਟਲੀ ਹੈ। ਅੱਛਾ, ਇਹ ਉਲਟਾ ਹੋ ਗਿਆ, ਉਲਟਾ ਸੀਗਾ, ਇਸ ਤਰ੍ਹਾਂ ਕਰਕੇ ਰਾਈਟ ਸਾਈਡ ਹੈ ਇਸ ਦੀ।
ਇੰਨਾ ਕੋਸਟਲੀ ਵੀ ਨਹੀਂ ਸੀਗਾ, ਮੈਂ ਕੋਸਟਲੀ ਬੋਲ ਦਿੰਨੀ ਹੈ। ਇਹ ਸੀਗਾ ਜੀ ਜਦੋਂ ਮੈਂ ਸੇਲ ਕਰਨ ਲਈ ਲੈ ਕੇ ਆਏ ਸੀ ਅਸੀਂ, ਜਾਂ ਆਫਲਾਈਨ ਇਸ ਨੂੰ ਸੇਲ ਕੀਤਾ, ਅਸੀਂ 2200 ਰੁਪਏ ਦੇ ਵਿੱਚ ਸੇਲ ਕੀਤਾ ਸੀ, 2250 ਦੇ ਵਿੱਚ ਮੇਬੀ। ਬਟ ਹੁਣ ਇਹ ਤੁਹਾਨੂੰ ਸਿਰਫ ਤੇ ਸਿਰਫ ਕੁਝ ਪੀਸ ਰਹਿ ਗਏ ਕਰਕੇ 1650 ਦੇ ਵਿੱਚ ਇਹ ਸੂਟ ਮਿਲ ਜਾਣੇ। ਬਟ ਕਲਰ ਤੁਹਾਨੂੰ ਦੋ ਹੀ ਮਿਲਣਗੇ, ਬਲੈਕ ਤੇ ਇਹ ਵਾਲਾ ਜਾਮਨੀ ਕਲਰ। ਹੁਣ ਆਪਾਂ ਇਹਦਾ ਸ਼ਾਲ ਦੇਖ ਲੈਂਦੇ ਹਾਂ। ਸ਼ਾਲ ਦਾ ਫੈਬਰਿਕ ਬਹੁਤ ਜ਼ਿਆਦਾ ਪਿਆਰਾ ਹੈ। ਇਹ ਦੇਖੋ, ਇਸ ਤਰ੍ਹਾਂ ਕਰੇ ਤਾਂ ਥੋੜਾ ਪਤਾ ਚੱਲਦਾ ਹੈ ਕਿ ਹਾਰਡ ਨਹੀਂ ਹੈ ਬਿਲਕੁਲ ਵੀ, ਬਹੁਤ ਜ਼ਿਆਦਾ ਸਮੂਥ ਹੈ, ਬੜਾ ਹੀ ਪਿਆਰਾ ਫੈਬਰਿਕ ਹੈ ਤੇ ਬਹੁਤ ਸੋਹਣੀ ਚੀਜ਼ ਹੈ। ਜਦੋਂ ਇਹਨੂੰ ਅੱਛੀ ਤਰ੍ਹਾਂ ਖੋਲ ਕੇ ਦੇਖਿਆ, ਮੈਨੂੰ ਇਹ ਕਲਰ ਪਸੰਦ ਨਹੀਂ ਹੈ। ਐਕਚੁਅਲੀ ਮੈਂ ਜਾਮਨੀ ਰੰਗ ਨਹੀਂ ਪਾਉਂਦੀ ਹਾਂ, ਬਟ ਮੈਨੂੰ ਲੱਗਦਾ ਕਿ ਮੈਂ ਹੁਣ ਇਸ ਨੂੰ ਵੀ ਟਰਾਈ ਕਰੂੰਗੀ, ਇਹ ਸੂਟ ਵੀ ਸਟਿਚ ਕਰਾਉਂਗੀ, ਕਿਉਂਕਿ ਖੋਲਣ ਤੋਂ ਬਾਅਦ ਇਹ ਅੱਛੀ ਗ੍ਰੇਸ ਦੇ ਰਿਹਾ, ਅੱਛਾ ਲੱਗ ਰਿਹਾ, ਤੇ ਆਪਾਂ ਇਹਨੂੰ ਵੀ ਟਰਾਈ ਕਰਾਂਗੇ। ਲਓ ਜੀ, ਸ਼ਾਲ ਦੀ ਤੁਸੀਂ ਇੱਕ ਵਾਰੀ ਫਿਰ ਦੂਰ ਤੋਂ ਦੇਖ ਲਓ ਇਸ ਤਰ੍ਹਾਂ ਕਰਕੇ। ਅੱਛਾ, ਸੂਟ ਹਟਾ ਦਿੰਨੇ ਆਪਾਂ, ਹੁਣ ਸਿਰਫ ਆਪਾਂ ਸ਼ਾਲ ਦੇਖਦੇ ਹਾਂ। ਸ਼ਾਲ ਇਸ ਦਾ ਬਹੁਤ ਜ਼ਿਆਦਾ ਚੌੜਾ ਹੈ, ਇਹ ਦੇਖੋ, ਤੇ ਇਹਦਾ ਡਿਜ਼ਾਈਨ ਵੀ ਤੁਸੀਂ ਸ਼ਾਲ ਦਾ ਨੇੜੇ ਤੋਂ ਦੇਖ ਲਓ। ਇਸ ਤਰ੍ਹਾਂ ਕਰਕੇ ਇਸ ਦੀ ਬੈਕ ਸਾਈਡ ਹੈ, ਇਹ ਇਸ ਦਾ ਫਰੰਟ ਰਹੇਗਾ। ਹੁਣ ਇਸ ਦੇ ਵਿੱਚ ਦੂਸਰਾ ਕਲਰ ਆਪਾਂ ਦੇਖ ਲੈਂਦੇ ਹਾਂ, ਉਹ ਹੈ ਜੀ ਬਲੈਕ। ਬਲੈਕ ਦੇ ਵਿੱਚ ਸਿੰਗਲ ਪੀਸ ਹੀ ਰਹਿ ਗਿਆ ਜੀ, ਬਾਕੀ ਸਾਰੇ ਸੇਲ ਹੋ ਗਏ। ਇਹ ਹੈ ਜੀ ਬਲੈਕ, ਨੀਚੇ ਤੁਸੀਂ ਘੇਰਾ ਦੇਖ ਲਓ, ਬੈਕ ਸਾਈਡ ਦੇਖ ਲਓ, ਸੇਮ ਟੂ ਸੇਮ। ਮੈਂ ਤੁਹਾਨੂੰ ਇਹਦਾ ਪੈਂਫਲੇਟ ਵੀ ਦਿਖਾਉਂਗੀ। ਇਹ ਦੇਖੋ ਕਿਸ ਤਰ੍ਹਾਂ ਡਿਜ਼ਾਈਨ ਹੁੰਦਾ ਹੈ ਸੂਟ, ਕਿਸ ਤਰ੍ਹਾਂ ਸਟਿਚ ਹੁੰਦਾ ਹੈ, ਆਫਟਰ ਸਟਿਚਿੰਗ ਕੀ ਇਸ ਦੀ ਲੁੱਕ ਆਂਦੀ ਹੈ, ਮੈਂ ਤੁਹਾਨੂੰ ਉਹ ਵੀ ਦਿਖਾਉਂਗੀ। ਇਹ ਆ ਜਾਂਦਾ ਜੀ ਪੌਂਚਿਆਂ ਦੇ ਉੱਪਰ, ਇਹ ਰਹੇਗਾ ਸਲਵਾਰ ਦੇ ਜਾਂ ਪਲਾਜ਼ੋ ਦੇ ਪੌਂਚਿਆਂ ਤੇ, ਤੇ ਇਹ ਇਸ ਦੀਆਂ ਬਾਹਾਂ ਰਹਿਣਗੀਆਂ। ਇਹ ਵੀ ਬਹੁਤ ਸੋਹਣਾ ਹੈ, ਇਹ ਦੇਖੋ। ਤੇ ਆ ਰਹੇਗਾ ਸ਼ਰਟ ਦੀ ਬੈਕ ਸਾਈਡ, ਆਹ ਸ਼ਰਟ ਦੀ ਬੈਕ ਸਾਈਡ, ਇਹ ਬਾਹਾਂ ਦਾ ਤੇ ਇਹ ਹੈ ਬਾਟਮ ਦਾ, ਬਾਟਮ ਦੇ ਉੱਪਰ। ਹੁਣ ਮੈਂ ਤੁਹਾਨੂੰ ਇਸ ਦਾ ਸ਼ਾਲ ਦਿਖਾ ਦਿਆਂ। ਇਹ ਹੈ ਜੀ ਇਸ ਦਾ ਸ਼ਾਲ, ਜੋ ਮੇਰਾ ਆਲ ਟਾਈਮ ਬਲੈਕ ਫੇਵਰੇਟ ਰਹਿੰਦਾ। ਸੋ ਟੈਨਸ਼ਨ ਨਾ ਲਿਓ, ਬਲੈਕ ਵੀ ਸਟਿਚ ਕਰਵਾਇਆ ਆਪਾਂ, ਰੱਖਿਆ ਆਪਣੇ ਲਈ। ਇਹ ਦੇਖੋ ਜੀ, ਪਰ ਮੈਂ ਬਲੈਕ ਚੇਂਜ ਕਰ ਲੂੰਗੀ ਕਿਉਂਕਿ ਮੇਰੇ ਕੋਲ ਬਲੈਕ ਬਹੁਤ ਹੋ ਗਈ ਹੈ। ਮੈਂ ਇਸ ਤੇ ਜਗ੍ਹਾ ਤੇ ਜਾਮਨੀ ਟਰਾਈ ਕਰਨ ਜਾ ਰਹੀ ਹਾਂ ਹੁਣ। ਇਹ ਦੇਖੋ, ਇਹ ਹੈਗਾ ਜੀ ਸ਼ਾਲ, ਜੋ ਤੁਸੀਂ ਕਿਸੇ ਵੀ ਤਰ੍ਹਾਂ ਇਸ ਨੂੰ ਕੈਰੀ ਕਰ ਸਕਦੇ ਹੋ, ਠੀਕ ਹੈ। ਤੇ ਇਸ ਦਾ ਮੈਂ ਤੁਹਾਨੂੰ ਪੈਂਫਲੇਟ ਦਿਖਾ ਦੇਣੀ ਆ। ਇਹ ਹੈ ਜੀ ਵਾਈਨ ਕਲਰ ਦਾ, ਇਹ ਜਾਮਣੀ ਸੂਟ ਦੇ ਨਾਲ ਵਾਈਨ ਕਲਰ ਦਾ, ਇਹ ਸੇਮ ਜਾਮਣੀ ਨਹੀਂ ਹੈ। ਇਹ ਦੇਖੋ ਇਸ ਤਰ੍ਹਾਂ ਸਟਿਚ ਹੁੰਦਾ ਇਹ, ਇਸ ਤਰ੍ਹਾਂ ਬਾਟਮ ਦੇ ਉੱਪਰ ਡਿਜ਼ਾਈਨ ਰਹੇਗਾ। ਇਹ ਸੀਗੇ ਆਪਣੇ ਪਿਓਰ ਪਸ਼ਮੀਨੇ ਦੇ 1650 ਦੀ, 1600 ਦੀ ਰੇਂਜ ਵਿੱਚ ਮਿਲਣ ਵਾਲੇ ਤੁਹਾਨੂੰ ਦੋ ਕਲਰ ਤੇ ਬਹੁਤ ਜ਼ਿਆਦਾ ਅੱਛੇ ਪਾਰਟੀ ਵੇਅਰ ਸੂਟ ਨੇ। ਤੇ ਹੁਣ ਆਪਾਂ ਦੋ ਦੇਖਦੇ ਹਾਂ ਕੁੱਲੂ ਵਾਲੇ ਸੂਟ। ਕੁੱਲੂ ਵਾਲੇ ਸੂਟ ਤੁਸੀਂ ਪਹਿਲਾਂ ਦੇਖੇ ਵੀ ਹੈ ਵੈਸੇ, ਮੈਂ ਤੁਹਾਨੂੰ ਫਿਰ ਵੀ ਚਾਹੂੰਗੀ ਕਿ ਮੈਂ ਤੁਹਾਨੂੰ ਇਹ ਫਿਰ ਖੋਲ ਕੇ ਦਿਖਾ ਦੇਵਾਂ ਸੂਟ ਤੇ, ਪਰ ਵੀਡੀਓ ਹੈ ਜਿਹੜੀ ਫਿਰ ਤੋਂ ਬਹੁਤ ਲੰਬੀ ਹੋ ਗਈ ਹੈ। ਸੋ ਇਹ ਵੀ ਇੱਕ ਪ੍ਰੋਬਲਮ ਹੈ ਕਿ ਵੀਡੀਓ ਬਹੁਤ ਲੰਬੀ ਹੋ ਰਹੀ ਹੈ।
ਪਰ ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਨੂੰ ਇਹ ਵੀ ਆਰਟੀਕਲ ਇੱਕ ਵਾਰ ਦਿਖਾ ਦਿੰਨੀ ਹਾਂ। ਇਹਦੇ ਵਿੱਚ ਨਿਊ ਕਲਰ ਚਾਰਟ ਵੀ ਆਏ ਹੋਏ ਆ, ਨਿਊ ਡਿਜ਼ਾਈਨ ਵੀ ਆਏ ਹੋਏ ਆ। ਕੁੱਲੂ ਦੇ ਵਿੱਚ ਸਿਰਫ ਕੁਝ ਕੁ ਲਿਮਟਿਡ ਮੇਰੇ ਕੋਲੇ ਕਲਰ ਅਵੇਲੇਬਲ ਹੈ। ਇਹ ਬਾਰਡਰ ਰਹੇਗਾ, ਇਹ ਰਹੇਗਾ ਜੀ, ਇਹ ਰਹੇਗਾ ਬਾਹਾਂ ਦਾ ਡਿਜ਼ਾਈਨ, ਇਹ ਬਾਹਾਂ, ਤੇ ਇਹ ਰਹੇਗੀ ਇਸ ਦਾ ਬੈਕ ਸਾਈਡ ਵੀ ਇੱਕ ਬਾਰਡਰ। ਹਾਂਜੀ, ਇਹ ਰਹੇਗਾ ਸ਼ਰਟ ਦੀ ਬੈਕ ਸਾਈਡ ਦੇ ਉੱਪਰ ਬਾਰਡਰ, ਠੀਕ ਹੈ ਜੀ। ਇਸ ਦਾ ਸ਼ਾਲ ਦੇਖ ਲਓ, ਸ਼ਾਲ ਵੀ ਇਸ ਦਾ ਬਹੁਤ ਹੀ ਪਿਆਰਾ ਹੈ। ਇਹ ਦੇਖੋ, ਇਹ ਇਸ ਦਾ ਖੁੱਲਾ ਡੁੱਲਾ ਸ਼ਾਲ ਹੈ, 2.5 ਮੀਟਰ ਤੇ 1.25 ਮੀਟਰ ਵਿਡਥ ਹੈ, 2.5 ਮੀਟਰ ਲੈਂਥ ਹੈ ਇਹਦੀ। ਤੇ ਇਹਦੇ ਵਿੱਚ ਜਿਹੜਾ ਨੈਕਸਟ ਇੱਕ ਕਲਰ ਮਿਲ ਸਕਦਾ ਤੁਹਾਨੂੰ, ਉਹ ਫਰੋਜ਼ੀ ਮਿਲ ਸਕਦਾ। ਇਸ ਨੂੰ ਆਪਾਂ ਨਹੀਂ ਖੋਲਦੇ, ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਤੇ ਹੁਣ ਆਪਣੇ ਕੋਲੇ ਜੋ ਰਹਿ ਗਏ ਹੈ ਹੈਂਡ ਵਰਕ ਦੇ ਸੂਟ, ਉਹ ਮੈਂ ਤੁਹਾਨੂੰ ਥੋੜੇ ਜਲਦੀ ਜਲਦੀ ਦਿਖਾ ਦਿੰਨੀ ਹੈ। ਹੈਂਡ ਵਰਕ ਦੇ ਆਪਣੇ ਕੋਲੇ 4 ਆਰਟੀਕਲ ਇਸ ਟਾਈਮ ਤੇ ਅਵੇਲੇਬਲ ਹੈ। ਸਭ ਤੋਂ ਪਹਿਲਾਂ ਬੇਬੀ ਪਿੰਕ ਦੇਖਾਂਗੇ। ਮੈਂ ਤੁਹਾਨੂੰ ਕੁੱਲੂ ਵਾਲੇ ਸੂਟਾਂ ਦਾ ਰੇਟ ਦੱਸਦੀ ਹਾਂ, ਉਹ ਵੀ 950 ਰੁਪਏ ਦੇ ਰਹਿਣ ਜਾ ਰਹੇ ਆ ਜੀ, 950 ਦੇ। ਤੇ ਆਹ ਹੈਂਡ ਵਰਕ ਵਾਲੇ ਸੂਟ ਹੈ ਜਿਹੜੇ, ਇਹ ਤੁਹਾਨੂੰ 1100 ਦਾ ਸੂਟ ਮਿਲੇਗਾ, ਕਿਉਂਕਿ ਇਸ ਦਾ ਫੈਬਰਿਕ ਹੈ ਜਿਹੜਾ ਉਹ ਚੇਂਜ ਹੋ ਗਿਆ। ਪਹਿਲਾਂ ਜਿਹੜੇ 900 ਦੇ ਵਿੱਚ ਦਿੱਤਾ ਤੁਹਾਨੂੰ, ਉਹ ਜੂਟ ਬਰਬਰੀ ਸੀ। ਇਹ ਦੇਖੋ ਜੀ, ਬੇਬੀ ਪਿੰਕ ਦੇ ਵਿੱਚ ਇਹ ਰਹੇਗਾ, ਬੇਬੀ ਪਿੰਕ ਦੇ ਵਿੱਚ। ਤੇ ਇਹ ਨੇੜੇ ਤੋਂ ਦੇਖ ਲਓ, ਇਸ ਦਾ ਵਰਕ ਸਾਰੇ ਹੈਂਡ ਵਰਕ ਹੋਇਆ ਵਾ। ਇਸ ਦੀਆਂ ਬਾਹਾਂ ਦੇ ਉੱਪਰ ਵੀ ਇਸ ਤਰ੍ਹਾਂ ਕਰਕੇ ਡਿਜ਼ਾਈਨ ਰਹੂਗਾ। ਇਹ ਇਸ ਦੀਆਂ ਬਾਹਾਂ ਦਾ ਡਿਜ਼ਾਈਨ, ਠੀਕ ਹੈ ਜੀ। ਔਰ ਹੁਣ ਆਪਾਂ ਦੇਖਦੇ ਹਾਂ ਵਾਈਨ ਕਲਰ। ਇਹ ਹੈ ਜੀ ਬਹੁਤ ਹੀ ਪਿਆਰਾ ਆਰਟੀਕਲ ਵਾਈਨ ਕਲਰ ਦੇ ਵਿੱਚ। ਇਹ ਦੇਖੋ, ਇਹ ਇਸ ਦੀਆਂ ਸਲੀਵਸ ਨੇ, ਇਹ ਇਸ ਦਾ ਫਰੰਟ ਹੈ, ਇਹ ਇਸ ਦਾ ਵਰਕ ਹੈ, ਕਟਦਾਨੇ ਦਾ ਇਸ ਦੇ ਉੱਪਰ ਕੰਮ ਹੋਇਆ ਵਾ, ਸਾਰਾ ਹੈਂਡ ਵਰਕ ਹੈ। ਤੇ ਇਸ ਦੇ ਵਿੱਚ ਇੱਕ ਦੇਖ ਲੈਂਦੇ ਹਾਂ ਆਪਾਂ ਪਿਸਤਾ ਗ੍ਰੀਨ। ਐਕਚੁਅਲੀ ਇਹ ਕਿਸੇ ਕਸਟਮਰ ਨੇ ਬੁੱਕ ਕਰਵਾਇਆ ਸੀ, ਤਾਂ ਫਿਰ ਉਹਨਾਂ ਨੇ ਨਹੀਂ ਲਿਆ, ਕਾਫੀ ਦਿਨ ਇਹਨੂੰ ਹੋਲਡ ਰੱਖਿਆ, ਇਸੇ ਲਈ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਸਕੀ ਸੀ। ਇਹ ਦੇਖੋ ਜੀ, ਸਾਰੇ ਦੇ ਵਿੱਚ ਸੀਕੁਐਂਸ ਬਰੀਕ ਬਰੀਕ, ਪਰ ਬਾਰਡਰ ਦੇ ਉੱਪਰ ਤੁਸੀਂ ਕੰਮ ਹੋਇਆ ਦੇਖ ਲਓ। ਇਹ ਦੇਖੋ, ਇਹ ਵੀ ਤੁਹਾਨੂੰ 1100 ਰੁਪਏ ਦੇ ਵਿੱਚ ਰਹੇਗਾ। ਹੈਂਡ ਵਰਕ ਦਾ 1100 ਦਾ ਰੇਟ ਸੁਣ ਕੇ ਹੀ ਬੜੀ ਹੈਰਾਨੀ ਹੁੰਦੀ ਹੈ। ਇਹ ਦੇਖੋ ਨੇੜੇ ਤੋਂ ਕਿ ਇਸ ਰੇਂਜ ਦੇ ਵਿੱਚ ਵੀ ਹੈਂਡ ਵਰਕ ਆਪਾਂ ਨੂੰ ਮਿਲ ਸਕਦਾ ਹੈ। ਇਹ ਦੇਖ ਲਓ, ਇਹ ਸੀਗਾ ਪਿਸਤਾ ਗ੍ਰੀਨ। ਫੈਬਰਿਕ ਦੇ ਬਾਰੇ ਜਾਣਕਾਰੀ ਤੁਸੀਂ ਸਕਰੀਨ ਦੇ ਉੱਪਰ WhatsApp number ਤੁਹਾਨੂੰ ਮਿਲ ਰਿਹਾ, ਦਿਖਾਈ ਦੇ ਰਿਹਾ, ਤੁਸੀਂ ਉਸ ਦੇ ਉੱਪਰ ਵਿਜ਼ਿਟ ਕਰ ਸਕਦੇ ਹੋ। ਇਹ ਹੈ ਜੀ ਫੈਂਡੀ ਸਿਲਕ, ਇਹਦੇ ਉੱਪਰ ਵੀ ਸੇਮ ਵਰਕ ਹੋਇਆ ਵਾ। ਇਹ ਤੁਹਾਨੂੰ ਗਾਜਰੀ ਸ਼ੇਡ ਦੇ ਵਿੱਚ ਮਿਲੇਗਾ। ਇਸ ਦੇ ਉੱਪਰ ਇਸ ਤਰ੍ਹਾਂ ਕਰਕੇ ਹੈਂਡ ਵਰਕ, ਇਹ ਦੇਖੋ ਕਰੀਬ ਤੋਂ। ਤੇ ਇਹ ਇਸ ਦੀਆਂ ਸਲੀਵਸ ਨੇ, ਇਹ ਸਲੀਵ ਹੈ। ਤੇ ਇੱਕ ਦੋ ਆਰਟੀਕਲ ਹੋਰ ਵੀ ਨੇ ਜੋ ਮੈਂ ਤੁਹਾਨੂੰ ਦਿਖਾ ਸਕਦੀ ਹਾਂ, ਪਰ ਇਹ ਵਾਲਾ ਦੇਖੋ ਬੇਟੇ, ਇੱਕ ਔਰਗੈਂਜ਼ਾ ਦਾ ਸੂਟ ਹੈ ਜੋ ਇਹ ਵੀ ਕਿਸੇ ਕਸਟਮਰ ਨੇ ਚੇਂਜ ਕਰਵਾਇਆ, ਕਾਫੀ ਟਾਈਮ ਤੋਂ ਬੁਕਿੰਗ ਦੇ ਵਿੱਚ ਸੀ ਇਹ, ਉਹਨਾਂ ਨੇ ਹੁਣ ਉਹਨਾਂ ਦਾ ਮਨ ਬਦਲ ਗਿਆ ਕਿ ਉਹ ਕੁਝ ਹੋਰ ਦੇਖਣਾ ਚਾਹੁੰਦੇ ਆ, ਇਸ ਲਈ ਮੈਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਹਾਂ। ਇਸ ਦੀ ਬਰਾਊਨ ਮਸਲੀਨ ਦੀ ਬਾਟਮ ਰਹੇਗੀ ਤੇ ਇਸ ਦਾ ਹੁਣ ਮੈਂ ਤੁਹਾਨੂੰ ਸ਼ੇਡ ਦਿਖਾ ਦਿੰਨੀ ਹਾਂ ਕੀ ਹੈਗਾ, ਕਲਰ ਚਾਰਟ ਵਗੈਰਾ ਜੋ ਵੀ ਹੈ। ਇਸ ਦਾ ਡਿਜੀਟਲ ਪ੍ਰਿੰਟਿੰਗ ਦਾ, ਇਸ ਦੇ ਉੱਪਰ ਇਸ ਤਰ੍ਹਾਂ ਕਰਕੇ ਵਰਕ ਹੋਇਆ ਜੋ ਤੁਸੀਂ ਕਰੀਬ ਤੋਂ ਦੇਖ ਸਕਦੇ ਹੋ। ਇਸ ਤਰ੍ਹਾਂ ਕਰਕੇ ਇਸ ਦੀ ਪੱਟੀ ਹੈ, ਇਹ ਇਸ ਦੀਆਂ ਬਾਜ਼ੂ ਨੇ, ਇਸ ਦੀਆਂ ਆਰਮਸ ਦਾ ਡਿਜ਼ਾਈਨ ਹੈ, ਇਹ ਵਾਲਾ ਬਾਹਾਂ ਦਾ ਡਿਜ਼ਾਈਨ ਹੈ। ਇਸ ਦੀ ਬੈਕ ਸਾਈਡ ਵੀ ਡਿਜੀਟਲ ਪ੍ਰਿੰਟ ਰਹੇਗੀ। ਇਹ ਦੇਖੋ, ਇਹ ਡਿਜੀਟਲ ਪ੍ਰਿੰਟ ਦਾ ਸੂਟ ਹੈ ਜੀ, ਇਸ ਤਰ੍ਹਾਂ ਕਰਕੇ ਇਸ ਦਾ ਘੇਰਾ ਤੇ ਇਹ ਇਸ ਦੇ ਨਾਲ ਦੁਪੱਟਾ ਪਲੇਨ, ਇਸ ਦੇ ਨਾਲ ਬੇਸ ਕਲਰ ਦੀ ਬਾਟਮ ਰਹੇਗੀ। ਦੁਪੱਟੇ ਦੇ ਉੱਪਰ ਵੀ ਤੁਹਾਨੂੰ ਸੇਮ ਕਲਰ ਸੌਰੀ ਡਿਜ਼ਾਈਨ ਹੋਇਆ ਵਾ ਮਿਲੇਗਾ। ਇਹ ਦੇਖੋ, ਇਹ ਸਾਰਾ ਡਿਜ਼ਾਈਨ ਹੋਇਆ ਵਾ। ਇਹ ਹੈ ਜੀ ਵਿਸਕੋਸ ਔਰਗੈਂਜ਼ਾ ਦੀ ਆਈਟਮ ਹੈ ਜੋ ਕਿ ਬਹੁਤ ਹੀ ਜ਼ਿਆਦਾ ਅੱਛੀ ਪਾਰਟੀ ਵੇਅਰ ਕਲਾਸੀ ਸੂਟ ਹੈ। ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਲਾਸਟ ਆਰਟੀਕਲ ਆਪਣਾ। I hope ਤੁਹਾਨੂੰ ਪਸੰਦ ਆਏ ਹੋਣੇ ਆ, ਸਾਰੇ ਸੂਟ ਤੁਹਾਨੂੰ ਸੋਹਣੇ ਲੱਗੇ ਹੋਣੇ ਆ। ਪਿਛਲੀ ਵਾਰ ਦੀ ਤਰ੍ਹਾਂ ਤੁਸੀਂ ਇਸ ਵਾਰ ਵੀ ਇਹਨਾਂ ਸਾਰੇ ਸੂਟਾਂ ਨੂੰ ਪਸੰਦ ਕਰੋਗੇ ਤੇ ਆਪਣਾ WhatsApp ਤੇ ਉੱਪਰ ਜਾ ਕੇ ਇਨਕੁਆਇਰੀ ਕਰੋਗੇ। ਮਿਲਦੇ ਹਾਂ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ ਨਵੀਂ ਕਲੈਕਸ਼ਨ ਨਾਲ ਜਾਂ ਨਵੇਂ ਵਲੌਗ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।